ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮਾਤਾ ਪਿਤਾ ਜੀ ਇਸ ਸੰਸਾਰ ਤੋਂ ਚਲੇ ਗਏ, ਉਸ ਤੋਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਘਰ ਦਾ ਸਾਰਾ ਸਾਜੋ ਸਮਾਨ ਗਰੀਬਾਂ ਵਿੱਚ, ਲੋੜਵੰਦਾਂ ਵਿੱਚ ਵੰਡ ਦਿੱਤਾ ਸੀ। ਬੇਦੀ ਕੁਲ ਦੇ ਦੀਪਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਦੇ ਸਾਕ ਸੰਬੰਧੀ ਸਮਝਾਉਣ ਲੱਗੇ ਨੇ, ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀਓ, ਤੁਸੀਂ ਤਲਵੰਡੀ ਛੱਡ ਕੇ ਨਾ ਕਿਤੇ ਜਾਇਓ। ਜਿਵੇਂ ਆਪ ਜੀ ਦੇ ਮਾਤਾ ਪਿਤਾ ਜੀ ਨੇ ਤਲਵੰਡੀ ਰਹਿ ਕੇ ਆਪਣਾ ਜੀਵਨ ਬਤੀਤ ਕੀਤਾ, ਤੁਸੀਂ ਵੀ ਉਵੇਂ ਤਲਵੰਡੀ ਵਿੱਚ ਰਹਿ ਕੇ ਜੀਵਨ ਬਤੀਤ ਕਰੋ। ਤੁਸੀਂ ਉਦਾਸ ਨਾ ਹੋਵੋ, ਸਗੋਂ ਆਪਣੇ ਨਗਰ ਦੇ ਵਿੱਚ ਹੀ ਰਹੋ। ਉਹਨਾਂ ਬਜ਼ੁਰਗਾਂ ਨੂੰ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਆਹ ਜਿੰਨਾ ਵੀ ਤੁਸੀਂ ਪਰਪੰਚ ਵੇਖ ਰਹੇ ਹੋ, ਆਹ ਜਿੰਨਾ ਵੀ ਸੰਸਾਰ ਤੁਸੀਂ ਦੇਖਦੇ ਪਏ ਹੋ, ਇਹ ਸਾਰਾ ਝੂਠ ਹੈ। ਜਿਵੇਂ ਸਾਡੇ ਮਾਤਾ ਪਿਤਾ ਇਸ ਸੰਸਾਰ ਦੇ ਵਿੱਚ ਸਰੀਰ ਕਰਕੇ ਨਹੀਂ ਰਹੇ, ਇਸੇ ਤਰ੍ਹਾਂ ਇਸ ਸੰਸਾਰ ਦੇ ਵਿੱਚ ਸਰੀਰ ਕਰਕੇ ਲੰਬੇ ਸਮੇਂ ਵਾਸਤੇ ਜਾਂ ਹਮੇਸ਼ਾ ਲਈ ਕੋਈ ਰਹਿ ਨਹੀਂ ਸਕਦਾ। ਮਹਾਰਾਜ ਕਹਿੰਦੇ, ਲੋਕੋ, ਇਹ ਸੰਸਾਰ ਦੇ ਨਾਲੋਂ ਸਾਨੂੰ ਆਪਣੀ ਪ੍ਰੀਤ ਘਟਾਣੀ ਚਾਹੀਦੀ ਹੈ ਤੇ ਪਰਮਾਤਮਾ ਦੇ ਨਾਲ ਪ੍ਰੀਤ ਵਧਾ ਲੈਣੀ ਚਾਹੀਦੀ ਹੈ, ਕਿਉਂਕਿ ਸੰਸਾਰ ਝੂਠਾ ਹੈ ਤੇ ਪਰਮਾਤਮਾ ਸੱਚਾ ਹੈ, ਤੇ ਸਾਨੂੰ ਸਾਡੀ ਪ੍ਰੀਤ ਸੱਚੇ ਦੇ ਨਾਲ ਲਾਣੀ ਚਾਹੀਦੀ ਹੈ। ਤੁਸੀਂ ਸਾਰੇ ਪ੍ਰੇਮ ਦੇ ਨਾਲ ਉਸ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਿਆ ਕਰੋ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਰਾ ਦਿਨ ਉਜਾੜ ਵਿੱਚ ਬੈਠੇ ਰਹਿੰਦੇ ਤੇ ਜਦੋਂ ਰਾਤ ਹੋ ਜਾਂਦੀ, ਉਦੋਂ ਘਰੇ ਆ ਜਾਂਦੇ। ਮਹਾਰਾਜ ਦਿਨ ਵਕਤ ਤਾਂ ਉਜਾੜ ਵਿੱਚ ਚਲੇ ਜਾਂਦੇ ਤੇ ਇਕਾਂਤ ਇਕੱਲਿਆਂ ਬਹਿ ਕੇ ਪਰਮੇਸ਼ਰ ਦੀ ਭਗਤੀ ਕਰਦੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਭ ਤੋਂ ਪਿਆਰੇ ਸਿੱਖ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਨਾਲ ਰਿਹਾ ਕਰਦੇ ਸਨ। ਸੋ ਕੁਝ ਸਮਾਂ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਲਵੰਡੀ ਰਹੇ। ਸਾਰੇ ਤਲਵੰਡੀ ਦੇ ਵਿੱਚ ਗੁਰੂ ਸਾਹਿਬ ਜੀ ਦੀ ਕੀਰਤੀ ਬਹੁਤ ਵਧੀ ਹੋਈ ਹੈ। ਜੇ ਗੁਰੂ ਸਾਹਿਬ ਜੀ ਉਜਾੜ ਵਿੱਚ ਵੀ ਜਾ ਕੇ ਬਹਿੰਦੇ ਤਾਂ ਉੱਥੇ ਵੀ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਇਹ ਤਲਵੰਡੀ ਦੇ ਲੋਕਾਂ ਨੂੰ ਮੁਕਤੀ ਦਾ ਰਾਹ ਦੱਸਣਗੇ, ਕਿਵੇਂ ਅਸੀਂ ਇਸ ਜੰਜਾਲ ਦੇ ਵਿੱਚੋਂ ਛੁੱਟਣਾ ਹੈ। ਤੇ ਮਹਾਰਾਜ ਇਹ ਵੀ ਦੱਸਣਗੇ ਵੀ ਬੰਦੇ ਦੀ ਜੂਨ ਕਿਸ ਨੂੰ ਮਿਲਦੀ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਾਰਿਆਂ ਨੇ ਸਤ ਸੰਗਤ ਨਾਲ ਬਹੁਤ ਪ੍ਰੇਮ ਕਰਨਾ ਹੈ। ਮਹਾਰਾਜ ਕਹਿੰਦੇ, ਜਦੋਂ ਅਸੀਂ ਸਤ ਸੰਗਤ ਵਿੱਚ ਪੈ ਕੇ ਪਰਮੇਸ਼ਰ ਦੇ ਗੁਣ ਗਾਵਾਂਗੇ, ਪਰਮੇਸ਼ਰ ਦਾ ਸਿਮਰਨ ਕਰਾਂਗੇ, ਤਾਂ ਸਾਡਾ ਜਿਹੜਾ ਸਮਾਂ ਹੈ, ਉਹ ਸਫਲ ਹੁੰਦਾ ਹੈ। ਜਿੰਨਾ ਸਮਾਂ ਅਸੀਂ ਸੰਗਤ ਕਰਦੇ ਹਾਂ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਹਿੰਦੇ ਹਾਂ, ਜਿੰਨਾ ਸਮਾਂ ਅਸੀਂ ਪਰਮੇਸ਼ਰ ਦਾ ਨਾਮ ਜਪਣ ਵਿੱਚ ਲਾਉਂਦੇ ਹਾਂ, ਮਹਾਰਾਜ ਕਹਿੰਦੇ ਉਹ ਸਾਰਾ ਸਮਾਂ ਇਕੱਠਾ ਹੋਈ ਜਾਂਦਾ ਹੈ ਤੇ ਉਹ ਸਾਰਾ ਸਮਾਂ ਸਫਲ ਹੋ ਜਾਂਦਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਭ ਤੋਂ ਵੱਡਾ ਬਚਨ, ਮਹਾਰਾਜ ਕਹਿੰਦੇ, ਸੰਗਤ ਕਰਨੀ ਹੈ, ਸੰਗਤ ਦੇ ਨਾਲ ਪ੍ਰੇਮ ਕਰਨਾ ਹੈ।
ਤੇ ਦੂਸਰਾ ਸਿਮਰਨ ਕਰਨਾ ਹੈ। ਹੁਣ ਇਹ ਕੰਮ ਕਰਨ ਦੇ ਨਾਲ ਹੋਊਗਾ ਕੀ? ਮਹਾਰਾਜ ਕਹਿੰਦੇ, ਜਦੋਂ ਤੁਸੀਂ ਸੰਗਤ ਕਰੋਗੇ, ਸਿਮਰਨ ਕਰੋਗੇ, ਉਦੋਂ ਸਾਡੀਆਂ ਕਲਪਨਾਵਾਂ, ਚਿੰਤਾਵਾਂ, ਇਹ ਸਭ ਕੁਝ ਦੂਰ ਹੋ ਜਾਣਗੀਆਂ। ਮਹਾਰਾਜ ਕਹਿੰਦੇ, ਭਾਈ ਸਿੱਖੋ, ਜਦੋਂ ਅਸੀਂ ਸਿਮਰਨ ਕਰਨਾ ਹੈ, ਉਦੋਂ ਅਸੀਂ ਆਪਣੇ ਮਨ ਨੂੰ ਜਿੱਤਣਾ ਹੈ। ਮਹਾਰਾਜ ਕਹਿੰਦੇ, ਅਸੀਂ ਥੋੜ੍ਹੇ ਜਿਹੇ ਸੁੱਖ ਵਾਸਤੇ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ। ਜਿਵੇਂ ਸਾਧ ਸੰਗਤ ਜੀ, ਮਾਇਆ ਦਾ ਜਿਹੜਾ ਸੁੱਖ ਹੈ, ਉਹ ਥੋੜ੍ਹੇ ਸਮੇਂ ਲਈ ਹੈ ਤੇ ਅਸੀਂ ਮਾਇਆ ਕਮਾਉਣ ਦੇ ਚੱਕਰ ਵਿੱਚ ਸਾਰੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਦਾਸ ਨੂੰ ਇੱਕ ਵਾਰ ਕਿਸੇ ਨੇ ਕਿਹਾ ਕਿ ਪਹਿਲਾਂ ਸਾਡੇ ਕੋਲ ਪੈਸੇ ਨਹੀਂ ਸੀ, ਉਦੋਂ ਦਿਲ ਬਹੁਤ ਕਰਦਾ ਸੀ ਵੀ ਇਹ ਖਾਈਏ, ਇੱਥੇ ਘੁੰਮਣ ਜਾਈਏ, ਆਹ ਕੰਮ ਕਰੀਏ। ਪਰ ਕਹਿੰਦੇ ਜਦੋਂ ਹੁਣ ਪੈਸਾ ਬਹੁਤ ਆ ਗਿਆ, ਹੁਣ ਬਿਮਾਰੀਆਂ ਇੰਨੀਆਂ ਲੱਗ ਗਈਆਂ ਵੀ ਨਾ ਕੁਝ ਖਾਇਆ ਜਾਂਦਾ ਹੈ ਤੇ ਨਾ ਹੀ ਕਿਤੇ ਜਾ ਕੇ ਘੁੰਮਿਆ ਜਾਂਦਾ ਹੈ। ਉਹ ਕਹਿੰਦੇ ਵੀ ਅਸੀਂ ਸਾਰਾ ਸਮਾਂ ਪੈਸਾ ਕਮਾਉਣ ਵਿੱਚ ਲਾ ਦਿੱਤਾ, ਸਰੀਰ ਨੂੰ ਬਿਮਾਰੀਆਂ ਲੱਗ ਗਈਆਂ, ਨਾ ਹੀ ਹੁਣ ਕੁਝ ਖਾਇਆ ਜਾਂਦਾ ਹੈ, ਨਾ ਕਿਤੇ ਘੁੰਮਿਆ ਜਾਂਦਾ ਹੈ ਤੇ ਨਾ ਹੀ ਹੁਣ ਗੁਰੂ ਘਰ ਬਹਿ ਕੇ ਪਾਠ ਕੀਤਾ ਜਾਂਦਾ ਹੈ, ਨਾ ਸੰਗਤ ਕੀਤੀ ਜਾਂਦੀ ਹੈ। ਸੋ ਜਦੋਂ ਅਸੀਂ ਇਹ ਮਾਇਆ ਦੇ ਥੋੜ੍ਹੇ ਜਿਹੇ ਸੁੱਖ ਵਾਸਤੇ ਭੱਜ ਨੱਠ ਕਰਦੇ ਰਹਿੰਦੇ ਹਾਂ ਸਾਰੀ ਜ਼ਿੰਦਗੀ, ਤਾਂ ਸਾਡੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਕਿਉਂ? ਕਿਉਂਕਿ ਨਾ ਹੀ ਅਸੀਂ ਸਿਹਤ ਤੇ ਧਿਆਨ ਦਿੱਤਾ, ਨਾ ਹੀ ਅਸੀਂ ਖਾਣ ਪੀਣ ਤੇ ਧਿਆਨ ਦਿੱਤਾ ਤੇ ਨਾ ਹੀ ਅਸੀਂ ਜਿਹੜੀ ਮੁੱਖ ਚੀਜ਼ ਸੀ ਬੰਦਗੀ ਕਰਨੀ, ਉਹ ਤਾਂ ਕੀਤੀ ਨਹੀਂ। ਜਿਵੇਂ ਸਾਧ ਸੰਗਤ ਜੀ, ਅਜਾਮਲ ਨੂੰ ਸਾਰਾ ਜੱਗ ਜਾਣਦਾ ਸੀ ਕਿ ਉਹ ਪਾਪੀ ਹੈ। ਉਹ ਥੋੜ੍ਹਾ ਜਿਹਾ ਕਾਮ ਦਾ ਸੁੱਖ ਭੋਗਣ ਦੇ ਕਾਰਨ ਉਹਦਾ ਸਾਰਾ ਸਰੀਰ ਗਲ ਗਿਆ। ਇਸੇ ਤਰ੍ਹਾਂ ਸਾਧ ਸੰਗਤ ਜੀ, ਦੁਨੀਆ ਦੇ ਜਿੰਨੇ ਮਰਜ਼ੀ ਸੁੱਖ ਦੇਖ ਲਓ, ਭਾਵੇਂ ਉਹ ਕੋਈ ਖਾਣ ਪੀਣ ਦੀ ਚੀਜ਼ ਹੋਵੇ ਵਧੀਆ, ਭਾਵੇਂ ਉਹ ਗੱਡੀਆਂ ਕਾਰਾਂ ਹੋਣ, ਭਾਵੇਂ ਪੈਸਾ ਹੋਵੇ, ਭਾਵੇਂ ਕੋਠੀਆਂ ਹੋਣ, ਇਹ ਜਿੰਨੀਆਂ ਮਰਜ਼ੀਆਂ ਚੀਜ਼ਾਂ ਨੇ, ਇਹ ਸਾਰੀਆਂ ਦੁਨਿਆਵੀ ਸੁੱਖ ਥੋੜ੍ਹੇ ਸਮੇਂ ਲਈ ਹੁੰਦੇ ਨੇ। ਸੁੱਖ ਜ਼ਰੂਰ ਮਿਲ ਜਾਂਦਾ ਹੈ ਬੰਦੇ ਨੂੰ, ਪਰ ਉਹ ਥੋੜ੍ਹੇ ਸਮੇਂ ਲਈ ਹੈ। ਇਹ ਸੁੱਖਾਂ ਨੂੰ ਭੋਗਣ ਦੇ ਚੱਕਰ ਵਿੱਚ ਸਾਡੀ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਅਸਲ ਵਿੱਚ ਤਾਂ ਸਾਧ ਸੰਗਤ ਜੀ, ਮੂਲ ਗੱਲ ਇਹ ਸੀ ਵੀ ਬੰਦਾ ਮਿਹਨਤ ਵੀ ਕਰੀ ਚੱਲੇ, ਕਿਰਤ ਵੀ ਕਰੀ ਚੱਲੇ, ਉਹ ਤਾਂ ਮਹਾਰਾਜ ਦਾ ਹੁਕਮ ਹੈ ਹੀ, ਪਰ ਲੇਕਿਨ ਨਾਲ ਸਿਮਰਨ ਵੀ ਕਰਨਾ ਸੀ, ਜੋ ਅਸੀਂ ਭੁੱਲ ਚੁੱਕੇ ਹਾਂ। ਅਸੀਂ ਮਿਹਨਤ ਤੇ ਕੰਮ ਕਰਨ ਤੇ ਜ਼ੋਰ ਲਾਇਆ ਹੋਇਆ ਹੈ, ਪੈਸਾ ਕਮਾਉਣ ਤੇ ਜ਼ੋਰ ਲਾਇਆ ਹੋਇਆ ਹੈ, ਪਰ ਜਿਹੜਾ ਮੂਲ ਕੰਮ ਸੀ ਸਿਮਰਨ ਕਰਨਾ, ਉਹ ਅਸੀਂ ਕਰਦੇ ਨਹੀਂ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਤਲਵੰਡੀ ਦੇ ਲੋਕਾਂ ਨੂੰ ਸਮਝਾਉਂਦੇ ਨੇ ਵੀ ਜਿਵੇਂ ਬਾਣੀਆ ਹੈ, ਉਹ ਵਪਾਰ ਕਰਨ ਵਾਸਤੇ ਕੁਝ ਵਸਤੂ ਲੈਂਦਾ ਹੈ ਤੇ ਪਰਦੇਸ਼ ਵਿੱਚ ਜਾ ਕੇ ਉਸ ਵਸਤੂ ਦਾ ਵਪਾਰ ਕਰਦਾ ਹੈ। ਉਹ ਇੱਕ ਥਾਂ ਤੋਂ ਵਸਤੂ ਲੈ ਕੇ ਦੂਜੀ ਥਾਂ ਤੇ ਵੇਚ ਆਉਂਦਾ ਹੈ। ਮਹਾਰਾਜ ਕਹਿੰਦੇ, ਤਲਵੰਡੀ ਦੇ ਲੋਕੋ, ਇਸੇ ਤਰੀਕੇ ਤੁਸੀਂ ਇਹ ਸਰੀਰ ਲਿਆ ਹੈ ਤੇ ਇਸ ਸਰੀਰ ਦੇ ਵਿੱਚ ਸਵਾਸ ਰੂਪੀ ਵਸਤੂ ਪਈ ਹੋਈ ਹੈ, ਇਹਦੇ ਵਿੱਚ ਅਸੀਂ ਵਪਾਰ ਵਾਹਿਗੁਰੂ ਜੀ ਦਾ ਕਰਨਾ ਹੈ, ਇਹਦੇ ਵਿੱਚ ਅਸੀਂ ਸਿਮਰਨ ਦਾ ਵਪਾਰ ਕਰਨਾ ਹੈ, ਜੋ ਕਿ ਸਾਡੇ ਲਈ ਸੁਖਦਾਈ ਹੈ। ਸਾਧ ਸੰਗਤ ਜੀ, ਇਹ ਸਰੀਰ ਸਾਨੂੰ ਸਿਮਰਨ ਕਰਨ ਵਾਸਤੇ ਮਿਲਿਆ ਹੈ, ਸਿਮਰਨ ਦਾ ਵਪਾਰ ਕਰਨ ਵਾਸਤੇ ਮਿਲਿਆ ਹੈ। ਪਰ ਅਸਲੀਅਤ ਕੀ ਹੈ ਬੰਦੇ ਦੀ? ਬੰਦੇ ਦੀ ਅਸਲੀਅਤ ਇਹ ਹੈ, ਬੰਦਾ ਇਸ ਸਰੀਰ ਦੇ ਨਾਲ ਵਿਕਾਰ ਭੋਗਦਾ ਹੈ, ਦਿਨ ਰਾਤ ਮੂਰਖਾਂ ਦੀ ਸੰਗਤ ਕਰਕੇ ਖੁਸ਼ ਹੁੰਦਾ ਹੈ। ਸਰੀਰ ਤਾਂ ਮਿਲਿਆ ਸੀ ਨਾਮ ਜਪਣ ਵਾਸਤੇ, ਗੁਰਮੁਖਾਂ ਦੀ ਸੰਗਤ ਕਰਨ ਵਾਸਤੇ, ਪਰ ਬੰਦੇ ਨੇ ਵਿਕਾਰ ਭੋਗਣੇ ਸ਼ੁਰੂ ਕਰ ਦਿੱਤੇ। ਤੇ ਜਦੋਂ ਸਾਧ ਸੰਗਤ ਜੀ ਅੰਤਮ ਸਮਾਂ ਆਂਦਾ ਹੈ, ਬੰਦਾ ਖਾਲੀ ਹੱਥ ਚਲਾ ਜਾਂਦਾ ਹੈ ਤੇ ਫੇਰ ਬਹੁਤ ਸ਼ਰਮਿੰਦਾ ਹੁੰਦਾ ਹੈ। ਜਿਸ ਬੰਦੇ ਨੇ ਸਾਧ ਸੰਗਤ ਜੀ ਨਾਮ ਦਾ ਵਪਾਰ ਨਹੀਂ ਕੀਤਾ, ਭਾਵ ਜਿਹਨੇ ਨਾਮ ਨਹੀਂ ਜਪਿਆ, ਉਹ ਖਾਲੀ ਹੱਥ ਚਲਾ ਜਾਂਦਾ ਹੈ। ਉਹਨੂੰ ਫੇਰ ਨਰਕਾਂ ਵਿੱਚ ਸੁੱਟਿਆ ਜਾਂਦਾ ਹੈ। ਉਹਨਾਂ ਨੂੰ ਸਾਧ ਸੰਗਤ ਜੀ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਉਹਨਾਂ ਨੂੰ ਕਸ਼ਟ ਮਿਲਦਾ ਹੈ। ਪਰਮੇਸ਼ਰ ਦਾ ਨਾਮ ਨਾ ਜਪਣ ਵਾਲਿਆਂ ਨੂੰ ਫਿਰ ਜਦੋਂ ਦੁੱਖ ਮਿਲਦੇ ਨੇ, ਉਦੋਂ ਹੀ ਪਤਾ ਲੱਗਦਾ ਉਹਨਾਂ ਨੂੰ। ਪਹਿਲਾਂ ਤਾਂ ਸਾਧ ਸੰਗਤ ਜੀ ਉਹਨਾਂ ਲੋਕਾਂ ਨੂੰ ਨਰਕਾਂ ਵਿੱਚ ਸੁੱਟਿਆ ਜਾਂਦਾ ਹੈ, ਫਿਰ ਉਹਨਾਂ ਨੂੰ ਭੈੜੀਆਂ ਭੈੜੀਆਂ ਜੂਨਾਂ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਕਦੀ ਬੰਦਾ ਕੁੱਤਾ ਬਣਦਾ ਹੈ, ਕਦੀ ਮੱਛੀ ਬਣ ਜਾਂਦਾ ਹੈ, ਕਦੀ ਕੀੜਾ ਬਣ ਜਾਂਦਾ ਹੈ, ਕਦੀ ਹਾਥੀ ਬਣ ਜਾਂਦਾ ਹੈ, ਕਦੀ ਭੇੜੀਆ ਬਣ ਜਾਂਦਾ ਹੈ, ਕਦੀ ਰੁੱਖ ਬਣ ਜਾਂਦਾ ਹੈ, ਕਦੀ ਕੁਛ ਬਣਦਾ ਹੈ ਤੇ ਕਦੀ ਕੁਛ ਬਣਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਇੱਕ ਤਾਂ ਇਹ ਬੰਦੇ ਸੀ ਜਿਹੜੇ ਨਾਮ ਨਹੀਂ ਸੀ ਜਪਦੇ। ਮਹਾਰਾਜ ਕਹਿੰਦੇ, ਦੂਜੇ ਪਾਸੇ ਇੱਕ ਉਹ ਬੰਦੇ ਨੇ ਜਿਹੜੇ ਆਪਣੇ ਪੂੰਜੀ ਨੂੰ ਸੰਭਾਲ ਕੇ ਤੁਰਦੇ ਨੇ। ਭਾਵ ਦੂਜੇ ਪਾਸੇ ਉਹ ਬੰਦੇ ਨੇ ਜਿਨ੍ਹਾਂ ਨੂੰ ਜਦੋਂ ਮਨੁੱਖਾ ਸਰੀਰ ਮਿਲਿਆ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਚੰਗੇ ਕੰਮ ਕੀਤੇ। ਤੇ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਪੁੰਨ ਜਾਂ ਸਭ ਤੋਂ ਵੱਡਾ ਚੰਗਾ ਕੰਮ ਕਿਹੜਾ ਹੈ? ਸਭ ਤੋਂ ਵੱਡਾ ਪੁੰਨ ਤੇ ਚੰਗਾ ਕੰਮ ਪਰਮਾਤਮਾ ਦਾ ਨਾਮ ਜਪਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਇਹ ਕਿਹਾ ਜਾਂਦਾ ਹੈ, ਜਿਹੜਾ ਵੀ ਗੁਰੂ ਦੀ ਬਾਣੀ ਸੁਣੇਗਾ, ਉਹਨੂੰ ਕਰੋੜਾਂ ਪੁੰਨ ਲੱਗਣਗੇ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਬਾਣੀ ਨੂੰ ਸੁਣਨਾ, ਗੁਰੂ ਮਹਾਰਾਜ ਜੀ ਦੀ ਕਥਾ ਨੂੰ ਸੁਣਨਾ, ਗੁਰਬਾਣੀ ਦਾ ਕੀਰਤਨ ਨੂੰ ਸੁਣਨਾ, ਇਹਦੇ ਨਾਲ ਸਾਧ ਸੰਗਤ ਜੀ ਸਾਡਾ ਸਮਾਂ ਸਫਲਾ ਹੁੰਦਾ ਹੈ। ਜਿਹੜੇ ਤਾਂ ਆਪਣੀ ਜ਼ਿੰਦਗੀ ਵਿੱਚ ਪੁੰਨ ਕਰਦੇ ਨੇ ਤੇ ਹਰ ਵਕਤ ਚੰਗੇ ਪਾਸੇ ਲੱਗੇ ਰਹਿੰਦੇ ਨੇ, ਉਹ ਬਾਣੀ ਵੀ ਪੜ੍ਹਦੇ ਨੇ, ਤਪ ਕਰਦੇ ਨੇ, ਕਾਲ ਕਮਾਈ ਕਰਦੇ ਨੇ। ਸਾਧ ਸੰਗਤ ਜੀ, ਉਹ ਲੋਕ ਤਾਂ ਫਿਰ ਸਵਰਗਾਂ ਦੇ ਵਿੱਚ ਸੁੱਖ ਭੋਗਦੇ ਨੇ। ਮਹਾਰਾਜ ਕਹਿੰਦੇ, ਫਿਰ ਉਹਨਾਂ ਲੋਕਾਂ ਨੂੰ ਬੰਦੇ ਦੀ ਜੂਨ ਮਿਲ ਜਾਂਦੀ ਹੈ। ਹੁਣ ਸਾਧ ਸੰਗਤ ਜੀ, ਉਹਨਾਂ ਲੋਕਾਂ ਨੂੰ ਕੋਈ ਬਹੁਤਾ ਲਾਭ ਨਹੀਂ ਹੋਇਆ, ਬਸ ਉਹਨਾਂ ਨੂੰ ਬੰਦੇ ਦੀ ਜੂਨ ਮਿਲ ਜਾਂਦੀ ਹੈ। ਚੰਗੇ ਕੰਮ ਕਰਨ ਨਾਲ, ਤਪ ਕਰਨ ਨਾਲ ਉਹਨਾਂ ਨੂੰ ਫੇਰ ਮਨੁੱਖਾ ਸਰੀਰ ਮਿਲ ਜਾਂਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਤਲਵੰਡੀ ਦੇ ਲੋਕੋ, ਤੀਸਰੇ ਤਰੀਕੇ ਦੇ ਮਨੁੱਖ ਸੁਣੋ, ਕੌਣ ਹੁੰਦੇ ਨੇ ਤੇ ਕਿਹੋ ਜਿਹੇ ਹੁੰਦੇ ਨੇ। ਹੁਣ ਸਾਧ ਸੰਗਤ ਜੀ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਪੂੰਜੀ ਸਾਂਭੀ ਹੈ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਲਾਭ ਵੀ ਖੱਟਿਆ। ਉਹ ਕੌਣ ਨੇ? ਉਹ ਨੇ ਗੁਰਮੁਖ, ਉਹ ਨੇ ਮਹਾਂਪੁਰਖ। ਉਹ ਲੋਕ ਮਨ, ਤਨ, ਕਰਮ ਕਰਕੇ ਨਾਮ ਜਪਦੇ ਨੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਨ, ਭਾਵੇਂ ਕਿਰਤ ਕਰਨ, ਭਾਵੇਂ ਸੇਵਾ ਕਰਨ ਤੇ ਭਾਵੇਂ ਘਰ ਦਾ ਕੋਈ ਹੋਰ ਕੰਮ ਕਰਨ, ਉਹ ਹਰ ਵਕਤ ਹਰ ਕੰਮ ਦੇ ਨਾਲ ਪਰਮੇਸ਼ਰ ਦਾ ਨਾਮ ਜਪਦੇ ਨੇ। ਉਹਨਾਂ ਲੋਕਾਂ ਦਾ ਮਨ ਹਰ ਵਕਤ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿੰਦਾ ਹੈ। ਨਾਲ-ਨਾਲ ਆਪਣੇ ਕੰਮ ਕਰੀ ਜਾਂਦੇ ਨੇ ਤੇ ਨਾਲ-ਨਾਲ ਹੀ ਪਰਮੇਸ਼ਰ ਦਾ ਸਿਮਰਨ ਕਰੀ ਜਾਂਦੇ ਨੇ। ਮਹਾਰਾਜ ਕਹਿੰਦੇ, ਜਿਹੜੇ ਨਾਮ ਜਪਦੇ ਨੇ, ਫਿਰ ਉਹ ਲਾਹਾ ਪ੍ਰਾਪਤ ਕਰਦੇ ਨੇ, ਫਿਰ ਉਹ ਅਵਚਲ ਭਗਤੀ ਤੇ ਪਹੁੰਚ ਜਾਂਦੇ ਨੇ। ਮਹਾਰਾਜ ਕਹਿੰਦੇ, ਨਾਮ ਜਪ ਜਪ ਕੇ ਫਿਰ ਉਹ ਲੋਕ ਸੱਚਖੰਡ ਪਹੁੰਚ ਜਾਂਦੇ ਨੇ। ਸਾਧ ਸੰਗਤ ਜੀ, ਇੱਥੇ ਇੱਕ ਗੱਲ ਯਾਦ ਰੱਖਣੀ, ਜਦੋਂ ਪਰਮੇਸ਼ਰ ਦਾ ਨਾਮ ਜਪਣਾ ਹੈ ਤਾਂ ਨਿਸ਼ਕਾਮ ਹੋ ਕੇ ਜਪਣਾ ਹੈ, ਅੰਦਰ ਕੋਈ ਕਾਮਨਾ ਨਾ ਹੋਵੇ ਵੀ ਮੈਨੂੰ ਇਹ ਮਿਲ ਜੇ, ਮੈਨੂੰ ਉਹ ਮਿਲ ਜੇ। ਜੇ ਤਾਂ ਅਸੀਂ ਨਿਸ਼ਕਾਮ ਹੋ ਕੇ ਨਾਮ ਜਪਾਂਗੇ, ਫਿਰ ਉਹ ਭਗਤੀ ਸਾਨੂੰ ਸੱਚਖੰਡ ਲੈ ਜਾਂਦੀ ਹੈ। ਹੁਣ ਸਾਧ ਸੰਗਤ ਜੀ, ਇੱਥੇ ਵੀ ਇੱਕ ਗੱਲ ਸਮਝੀਏ, ਭਗਤੀ ਕਰਨ ਵਿੱਚ ਵੀ ਦੋ ਤਰੀਕੇ ਦੇ ਨੇ। ਇੱਕ ਤਾਂ ਨਿਸ਼ਕਾਮ ਹੋ ਕੇ ਭਗਤੀ ਕਰਦੇ ਨੇ ਤੇ ਇੱਕ ਇੱਛਾ ਰੱਖ ਕੇ ਭਗਤੀ ਕਰਦੇ ਨੇ। ਜਿਹੜੇ ਤਾਂ ਇੱਛਾ ਰੱਖ ਕੇ ਭਗਤੀ ਕਰਦੇ ਨੇ, ਉਹਨਾਂ ਦੀਆਂ ਤਾਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਪਰ ਜਿਹੜੇ ਨਿਰ ਇੱਛਾ ਹੋ ਕੇ, ਨਿਸ਼ਕਾਮ ਹੋ ਕੇ ਭਗਤੀ ਕਰਦੇ ਨੇ, ਫਿਰ ਉਹ ਭਗਤੀ ਉਹਨਾਂ ਨੂੰ ਪਰਮਾਤਮਾ ਦਾ ਰੂਪ ਬਣਾ ਦਿੰਦੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਲੋਕੋ, ਇੱਛਾਵਾਂ ਨੂੰ ਛੱਡ ਕੇ ਭਗਤੀ ਕਰੋ, ਨਿਰ ਇੱਛਾ ਹੋ ਕੇ ਭਗਤੀ ਕਰੋ, ਪਰਮਾਤਮਾ ਦੇ ਅੱਗੇ ਕਾਮਨਾ ਨਾ ਕੋਈ ਰੱਖੋ। ਸੋ ਸਾਧ ਸੰਗਤ ਜੀ, ਤਲਵੰਡੀ ਦੇ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਰਹੇ ਸੀ। ਜਿਨ੍ਹਾਂ ਜਿਨ੍ਹਾਂ ਨੇ ਤਾਂ ਗੁਰੂ ਸਾਹਿਬ ਜੀ ਦੇ ਬਚਨ ਹਿਰਦੇ ਕਰਕੇ ਸੁਣੇ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਬਚਨ ਕਮਾਏ ਵੀ। ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਵੀ ਜਿੰਨੇ ਜਿੰਨੇ ਵੀ ਗੁਰੂ ਸਾਹਿਬ ਜੀ ਦੇ ਬਚਨ ਸੁਣੇ, ਉਹਨਾਂ ਸਾਰਿਆਂ ਨੂੰ ਪਰਮ ਪਦਵੀ ਪ੍ਰਾਪਤ ਹੋ ਗਈ। ਸਾਧ ਸੰਗਤ ਜੀ, ਇਹ ਸਾਰੀ ਕਥਾ ਨਾ ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਸੁਣਾ ਰਹੇ ਨੇ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਤਲਵੰਡੀ ਦੇ ਲੋਕਾਂ ਨੂੰ ਉਪਦੇਸ਼ ਦੇ ਦਿੱਤਾ, ਤਾਂ ਉਦੋਂ ਗੁਰੂ ਮਹਾਰਾਜ ਕਹਿੰਦੇ, ਚੱਲ ਮਰਦਾਨਿਆ, ਚੱਲ ਬਾਲਿਆ, ਅਸੀਂ ਅਗਲੀ ਉਦਾਸੀ ਸ਼ੁਰੂ ਕਰੀਏ। ਸੋ ਸਾਧ ਸੰਗਤ ਜੀ, ਅੱਗੇ ਗੁਰੂ ਮਹਾਰਾਜ ਅਗਲੀ ਉਦਾਸੀ ਸ਼ੁਰੂ ਕਰਨਗੇ, ਪਰ ਇਸ ਤੋਂ ਪਹਿਲਾਂ ਅਸੀਂ ਇੱਕ ਗੱਲ ਸਮਝ ਲਈਏ ਵੀ ਗੁਰੂ ਮਹਾਰਾਜ ਕਹਿੰਦੇ ਵੀ ਜਿਹੜੇ ਤਾਂ ਲੋਕ ਪਰਮੇਸ਼ਰ ਦੀ ਭਗਤੀ ਨਹੀਂ ਕਰਦੇ, ਤੇ ਪੁੱਠੇ ਕੰਮ ਕਰਦੇ ਰਹਿੰਦੇ ਨੇ ਸਾਰੀ ਜ਼ਿੰਦਗੀ ਵਿੱਚ, ਗਲਤ ਕੰਮ ਕਰਦੇ ਨੇ, ਰਿਸ਼ਵਤਾਂ ਖਾਂਦੇ ਨੇ, ਪਾਪ ਕਰਦੇ ਨੇ। ਮਹਾਰਾਜ ਕਹਿੰਦੇ ਇਹੋ ਜਿਹੇ ਲੋਕਾਂ ਨੂੰ ਤਾਂ ਫੇਰ ਡੰਡ ਵੀ ਮਿਲਦਾ ਹੈ ਤੇ ਇਹੋ ਜਿਹੇ ਲੋਕੀ ਨਰਕ ਦੇ ਹੱਕਦਾਰੀ ਨੇ। ਉਹਨਾਂ ਨੂੰ ਨਰਕਾਂ ਵਿੱਚ ਸੁੱਟਿਆ ਜਾਂਦਾ ਹੈ ਤੇ ਭੈੜੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ। ਉਹਨਾਂ ਲੋਕਾਂ ਨੂੰ ਭੈੜੀਆਂ ਭੈੜੀਆਂ ਜੂਨਾਂ ਦੇ ਵਿੱਚੋਂ ਹੋ ਕੇ ਨਿਕਲਣਾ ਪੈਂਦਾ ਹੈ। ਸਾਧ ਸੰਗਤ ਜੀ, ਜਿਹੜੀ ਮਨੁੱਖਾਂ ਦੀ ਜੂਨ ਹੈ, ਇਹ ਬੰਦੇ ਦੀ ਜੂਨ ਹੈ, ਇਹ 84 ਲੱਖ ਜੂਨਾਂ ਤੋਂ ਬਾਅਦ ਜਾ ਕੇ ਮਿਲਦੀ ਹੈ। ਮਹਾਰਾਜ ਕਹਿੰਦੇ ਦੂਜੇ ਤਾਂ ਉਹ ਲੋਕ ਨੇ ਜਿਹੜੇ ਸਾਰੀ ਜ਼ਿੰਦਗੀ ਪਰਉਪਕਾਰ ਕਰਦੇ ਨੇ, ਚੰਗੇ ਕਰਮ ਕਰਦੇ ਨੇ, ਲੋਕਾਂ ਦਾ ਭਲਾ ਕਰਦੇ ਨੇ, ਸੰਸਾਰ ਦਾ ਭਲਾ ਕਰਦੇ ਨੇ, ਤਪ ਕਰਦੇ ਨੇ ਤੇ ਕਾਲ ਕਮਾਈ ਕਰਦੇ ਨੇ। ਮਹਾਰਾਜ ਕਹਿੰਦੇ ਪਰਮਾਤਮਾ ਫੇਰ ਉਹਨਾਂ ਲੋਕਾਂ ਨੂੰ ਫੇਰ ਬੰਦੇ ਦੀ ਜੂਨ ਦੇ ਦਿੰਦਾ ਹੈ। ਭਾਵ ਸਾਧ ਸੰਗਤ ਜੀ, ਬੰਦੇ ਦੀ ਜੂਨ ਇੱਕ ਮੌਕਾ ਹੈ, ਇਹਨੂੰ ਇੱਕ ਮੌਕੇ ਵਾਂਗੂ ਸਮਝੋ। ਪਰਮਾਤਮਾ ਉਹਨਾਂ ਨੂੰ ਫੇਰ ਮੌਕਾ ਦੇ ਦਿੰਦਾ ਹੈ ਵੀ ਚੰਗੀ ਗੱਲ ਹੈ ਵੀ ਤੁਸੀਂ ਚੰਗੇ ਕੰਮ ਕੀਤੇ ਨੇ, ਤਾਂ ਹੀ ਤੁਹਾਨੂੰ ਬੰਦੇ ਦੀ ਜੂਨ ਵਾਪਿਸ ਦੇ ਦਿੱਤੀ। ਪਰ ਸਾਧ ਸੰਗਤ ਜੀ, ਚੰਗੇ ਕੰਮ ਕੇਵਲ ਕਾਫੀ ਨਹੀਂ, ਇੱਥੇ ਪਰਮਾਤਮਾ ਦਾ ਸਿਮਰਨ ਮੁੱਖ ਹੈ। ਗੁਰੂ ਮਹਾਰਾਜ ਕਹਿੰਦੇ ਵੀ ਤੀਸਰੇ ਤਾਂ ਉਹ ਲੋਕ ਨੇ ਜਿਹੜੇ ਪਰਮੇਸ਼ਰ ਦੀ ਭਗਤੀ ਕਰਦੇ ਨੇ, ਇੱਕ ਰਸ ਇੱਕ ਚਿੱਤ ਹੋ ਕੇ ਪਰਮਾਤਮਾ ਦਾ ਨਾਮ ਜਪਦੇ ਨੇ, ਨਿਰ ਇੱਛਾ ਹੋ ਕੇ ਪਰਮਾਤਮਾ ਦੇ ਸਿਮਰਨ ਵਿੱਚ ਲੱਗੇ ਰਹਿੰਦੇ ਨੇ, ਹਰ ਵਕਤ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਰਹਿੰਦੇ ਨੇ। ਮਹਾਰਾਜ ਕਹਿੰਦੇ ਉਹ ਲੋਕ ਫਿਰ ਇਸ ਸੰਸਾਰ ਭਵ ਸਾਗਰ ਤੋਂ ਤਰ ਜਾਂਦੇ ਨੇ। ਪਰਮੇਸ਼ਰ ਉਹਨਾਂ ਨੂੰ ਆਪਣਾ ਹੀ ਰੂਪ ਬਣਾ ਲੈਂਦੇ ਨੇ ਤੇ ਆਪਣੇ ਵਿੱਚ ਹੀ ਸਮਾ ਲੈਂਦੇ ਨੇ ਤੇ ਫਿਰ ਉਹ ਲੋਕ ਜੂਨਾਂ ਵਿੱਚ ਨਹੀਂ ਭਟਕਦੇ। ਸਾਧ ਸੰਗਤ ਜੀ, ਕਥਾ ਦੇ ਅੰਤ ਵਿੱਚ ਅਸੀਂ ਇਹ ਗੱਲ ਸਮਝਾਂਗੇ ਵੀ ਕੀ ਕੰਮ ਕਰੀਏ ਵੀ ਜਿਹਦੇ ਨਾਲ ਅਸੀਂ ਤਰ ਜਾਈਏ, ਜਿਹਦੇ ਨਾਲ ਅਸੀਂ ਮੁਕਤ ਹੋ ਜਾਈਏ, ਜਿਹਦੇ ਨਾਲ ਅਸੀਂ ਪਰਮੇਸ਼ਰ ਰੂਪ ਹੀ ਹੋ ਜਾਈਏ, ਵੀ ਪਰਮੇਸ਼ਰ ਵਿੱਚ ਤੇ ਸਾਡੇ ਵਿੱਚ ਕੋਈ ਅੰਤਰ ਨਾ ਰਵੇ, ਸਭ ਕੁਝ ਇੱਕ ਹੋ ਜਾਵੇ। ਸੋ ਜਦੋਂ ਤਲਵੰਡੀ ਦੇ ਲੋਕਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਤਾਂ ਗੁਰੂ ਮਹਾਰਾਜ ਕਹਿੰਦੇ, ਮਰਦਾਨਾ ਜੀ ਤੇ ਭਾਈ ਬਾਲਾ ਜੀ, ਚਲੋ ਚੱਲੀਏ ਤੇ ਅਸੀਂ ਅਗਲੀ ਉਦਾਸੀ ਸ਼ੁਰੂ ਕਰੀਏ। ਹੁਣ ਗੁਰੂ ਮਹਾਰਾਜ ਤੀਰਥਾਂ ਤੇ ਜਾਣਾ ਚਾਹੁੰਦੇ ਨੇ ਤੇ ਉੱਥੋਂ ਦੇ ਲੋਕਾਂ ਨੂੰ ਗੁਰੂ ਸਾਹਿਬ ਜੀ ਸੁਮੱਤ ਦੇਣਗੇ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਤਲਵੰਡੀ ਤੋਂ ਜਾਣ ਲੱਗੇ ਤਾਂ ਗੁਰੂ ਮਹਾਰਾਜ ਜੀ ਦੇ ਚਾਚਾ ਜੀ ਗੁਰੂ ਸਾਹਿਬ ਜੀ ਨੂੰ ਕਹਿੰਦੇ, ਮਹਾਰਾਜ, ਤੁਸੀਂ ਤਲਵੰਡੀ ਤੋਂ ਜਾਣ ਲੱਗੇ ਹੋ, ਤੁਹਾਡੇ ਪਿੱਛੋਂ ਸਾਡਾ ਕੀ ਹਾਲ ਹੋਵੇਗਾ? ਗੁਰੂ ਮਹਾਰਾਜ ਕਹਿੰਦੇ, ਚਾਚਾ ਜੀ, ਇਹ ਸੰਸਾਰ ਦੇ ਲੋਕਾਂ ਨਾਲ ਮੋਹ ਪਾਉਣ ਦੇ ਨਾਲ ਸਾਨੂੰ ਦੁੱਖ ਹੀ ਮਿਲੇਗਾ। ਸਿਰਫ ਪਰਮਾਤਮਾ ਦਾ ਸਿਮਰਨ ਹੀ ਸੁਖਦਾਈ ਹੈ ਤੇ ਉਹੀ ਸੱਚਾ ਹੈ। ਤੁਸੀਂ ਸਿਮਰਨ ਕਰੋ, ਤੁਸੀਂ ਨਾਮ ਦੇ ਨਾਲ ਪਿਆਰ ਕਰੋ। ਇਹ ਬਚਨ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਾਚਾ ਜੀ ਤੇ ਕੁਝ ਇਹੋ ਜਿਹਾ ਅਸਰ ਹੋਇਆ ਵੀ ਉਹਨਾਂ ਦਾ ਮੋਹ ਨਾਸ਼ ਹੋ ਗਿਆ। ਮਹਾਰਾਜ ਜੀ ਦੇ ਚਾਚਾ ਜੀ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਗਲ ਨਾਲ ਲਾਇਆ ਤੇ ਆਖਿਆ, ਜਿੱਥੇ ਵੀ ਤੁਸੀਂ ਵਿਚਰਨਾ ਚਾਹੁੰਦੇ ਹੋ, ਤੁਸੀਂ ਜਾਓ, ਜਾ ਕੇ ਵਿਚਰੋ। ਸੋ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਨਾਲ ਲਿਆ ਤੇ ਆਪਣਾ ਅਗਲਾ ਸਫ਼ਰ ਆਰੰਭ ਕੀਤਾ। ਮਹਾਰਾਜ ਹੁਣ ਇੱਕ ਇਹੋ ਜਿਹੀ ਥਾਂ ਤੇ ਜਾਂਦੇ ਨੇ ਜਿੱਥੇ ਮਹਾਂਪੁਰਬ ਹੈ, ਜਿੱਥੇ ਦੂਰੋਂ ਨੇੜਿਓਂ ਸਾਰੇ ਲੋਕ ਇਕੱਠੇ ਹੋ ਕੇ ਆਪਣੇ ਪਾਪ ਧੋਣ ਆਏ ਨੇ। ਉਹ ਆਏ ਨੇ ਗੰਗਾ ਜੀ ਦੇ ਵਿੱਚ ਇਸ਼ਨਾਨ ਕਰਨ ਵਾਸਤੇ, ਹਰਿਦੁਆਰ ਦੀ ਧਰਤੀ ਤੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗੰਗਾ ਜੀ ਦੇ ਤੱਟ ਤੇ ਆਏ। ਮਹਾਰਾਜ ਨੇ ਵੇਖਿਆ ਵੀ ਇੱਥੇ ਬਹੁਤ ਇਕੱਠ ਹੈ, ਇੱਥੇ ਬਹੁਤ ਲੋਕ ਨੇ, ਤਾਂ ਮਹਾਰਾਜ ਜੀ ਨੇ ਆਪਣਾ ਆਸਣ ਉੱਥੇ ਲਾ ਲਿਆ। ਗੁਰੂ ਮਹਾਰਾਜ ਜੀ ਨੇ ਉੱਥੇ ਵੇਖਿਆ ਵੀ ਇੱਥੇ ਸਾਰੇ ਨਹਾਉਣ ਆਏ ਨੇ, ਪਰ ਸਾਰਿਆਂ ਦੇ ਮਨ ਮਲੀਨ ਨੇ, ਤੇ ਮਲੀਨ ਮਨ ਕਿਵੇਂ ਨਿਰਮਲ ਹੋਏਗਾ? ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਾਤ ਉੱਥੇ ਵਿਸ਼ਰਾਮ ਕੀਤਾ ਤੇ ਜਦੋਂ ਸਵੇਰ ਹੋਈ, ਹਜ਼ਾਰਾਂ ਲੱਖਾਂ ਹੀ ਲੋਕ ਉੱਥੇ ਸੀ। ਸ਼ੁਭ ਮੂਰਤ ਜਾਣ ਕੇ ਉੱਥੇ ਲੋਕਾਂ ਨੇ ਇਸ਼ਨਾਨ ਕਰਨਾ ਸ਼ੁਰੂ ਕੀਤਾ। ਮਨ ਵਿੱਚ ਇਹ ਭਾਵਨਾ ਸੀ ਸਾਰਿਆਂ ਦੇ ਕਿ ਸਾਡੇ ਇੱਥੇ ਇਸ਼ਨਾਨ ਕਰਨ ਦੇ ਨਾਲ ਸਾਡੇ ਪਾਪ ਉਤਰਨਗੇ। ਸੋ ਲੱਖਾਂ ਹੀ ਲੋਕ ਮੂਰਤ ਸ਼ੁਰੂ ਹੋਣ ਤੇ ਗੰਗਾ ਵਿੱਚ ਪ੍ਰਵੇਸ਼ ਕਰਦੇ ਨੇ। ਉਹ ਸੂਰਜ ਵੱਲ ਮੁਖ ਕਰਕੇ ਸੂਰਜ ਨੂੰ ਪਾਣੀ ਦੇਣ ਲੱਗੇ। ਸਾਰਿਆਂ ਦਾ ਮਨ ਕਿਸੇ ਹੋਰ ਪਾਸੇ ਸੀ ਤੇ ਉਹ ਪਾਣੀ ਸੂਰਜ ਨੂੰ ਦੇ ਰਹੇ ਸੀ। ਤੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗੰਗਾ ਵਿੱਚ ਉਤਰੇ ਤਾਂ ਗੁਰੂ ਮਹਾਰਾਜ ਇਸ਼ਨਾਨ ਕਰਨ ਲੱਗੇ। ਉਹ ਸਾਰੇ ਲੋਕ ਪੂਰਬ ਵੱਲ ਮੁਖ ਕਰਕੇ ਸੂਰਜ ਨੂੰ ਪਾਣੀ ਦੇ ਰਹੇ ਸੀ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਇੱਥੇ ਹੁਣ ਇੱਕ ਕੌਤਕ ਵਰਤਾਂਦੇ ਨੇ। ਮਹਾਰਾਜ ਨੇ ਉਹਨਾਂ ਤੋਂ ਉਲਟ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੱਛਮ ਵੱਲ ਮੁਖ ਕਰਕੇ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਮਹਾਰਾਜ ਹੱਥ ਵਿੱਚ ਬੁੱਕਾ ਭਰ ਭਰ ਕੇ ਪੱਛਮ ਵੱਲ ਪਾਣੀ ਪਾਈ ਜਾ। ਉੱਥੇ ਖੜ੍ਹੇ ਇਸ਼ਨਾਨ ਕਰਨ ਵਾਲੇ ਲੋਕਾਂ ਨੇ ਸੋਚਿਆ ਵੀ ਲੱਗਦਾ ਇਹਨਾਂ ਨੂੰ ਭੁਲੇਖਾ ਲੱਗ ਰਿਹਾ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪੱਛਮ ਵੱਲ ਹੀ ਪਾਣੀ ਦਿੰਦੇ ਰਹੇ। ਸਾਧ ਸੰਗਤ ਜੀ, ਜਿਹੜੇ ਇਹ ਤੀਰਥ ਹੁੰਦੇ ਨੇ, ਇਹਨਾਂ ਤੇ ਜਦੋਂ ਬਹੁਤੀ ਮੈਲ ਚੜ੍ਹ ਜਾਂਦੀ ਹੈ, ਤਾਂ ਮਹਾਂਪੁਰਖ ਜਦੋਂ ਇਹਨਾਂ ਤੀਰਥਾਂ ਦੇ ਵਿੱਚ ਚਰਨ ਰੱਖਦੇ ਨੇ, ਤਾਂ ਉਹ ਤੀਰਥ ਨਿਰਮਲ, ਸਾਫ਼ ਹੋ ਜਾਂਦੇ ਨੇ, ਉਹਨਾਂ ਦੇ ਪਾਪ ਉਤਰ ਜਾਂਦੇ ਨੇ, ਮੈਲ ਉਤਰ ਜਾਂਦੀ ਹੈ। ਸੋ ਜਦੋਂ ਗੁਰੂ ਸਾਹਿਬ ਜੀ ਪੁੱਠੇ ਪਾਸੇ ਪਾਣੀ ਦੇ ਰਹੇ ਸੀ, ਉਸ ਸਮੇਂ ਪਹਿਲਾਂ ਪਹਿਲਾਂ ਤਾਂ ਕਿਸੇ ਦਾ ਵੀ ਗੁਰੂ ਸਾਹਿਬ ਜੀ ਤੇ ਧਿਆਨ ਨਹੀਂ ਗਿਆ।
ਪਰ ਬਾਅਦ ਵਿੱਚ ਸਾਰਿਆਂ ਦਾ ਧਿਆਨ ਗੁਰੂ ਸਾਹਿਬ ਜੀ ਵੱਲ ਹੋ ਗਿਆ। ਲੋਕ ਆਪਸ ਵਿੱਚ ਗੱਲਾਂ ਕਰਦੇ ਨੇ ਵੀ ਕਿਤੇ ਇਹ ਮੁਸਲਮਾਨ ਤਾਂ ਨਹੀਂ। ਉਹਨਾਂ ਦੇ ਮਨ ਵਿੱਚ ਇਹ ਆਇਆ ਵੀ ਜੇ ਤਾਂ ਇਹ ਮੁਸਲਮਾਨ ਹੁੰਦੇ, ਫੇਰ ਤਾਂ ਇਹ ਇੱਥੇ ਆਉਂਦੇ ਨਹੀਂ। ਉਹਨਾਂ ਦੇ ਮਨ ਵਿੱਚ ਹੁਣ ਇਸ ਗੱਲ ਦੀ ਦੁਬਿਧਾ ਪੈ ਗਈ ਵੀ ਇਹ ਹਿੰਦੂ ਨੇ ਕਿ ਮੁਸਲਮਾਨ। ਸਾਧ ਸੰਗਤ ਜੀ, ਉਹਨਾਂ ਇਸ਼ਨਾਨ ਕਰਨ ਵਾਲੇ ਲੋਕਾਂ ਦੇ ਵਿੱਚ ਜਿਹੜੇ ਤਾਂ ਕਰੋਧੀ ਸੀ, ਉਹ ਕਹਿੰਦੇ ਵੀ ਤੁਸੀਂ ਹਿੰਦੂ ਹੋ ਕਿ ਮੁਸਲਮਾਨ? ਜੋ ਵੀ ਦੱਸੋਗੇ ਸੱਚ ਦੱਸਣਾ, ਝੂਠ ਨਾ ਬੋਲਣਾ। ਜੇ ਤਾਂ ਤੁਸੀਂ ਮੁਸਲਮਾਨ ਹੋ ਤਾਂ ਗੰਗਾ ਵਿੱਚ ਕੀ ਕਰਨ ਆਏ ਹੋ, ਤੇ ਜੇ ਹਿੰਦੂ ਹੋ ਤਾਂ ਪੱਛਮ ਵੱਲ ਪਾਣੀ ਕਿਉਂ ਦੇ ਰਹੇ ਹੋ? ਉਹ ਕਹਿੰਦੇ, ਕੀ ਤੁਹਾਨੂੰ ਇਹ ਉਲਟਾ ਕੰਮ ਕਰਨ ਵਾਸਤੇ ਕਿਸੇ ਨੇ ਸਮਝਾਇਆ ਹੈ? ਸੋ ਹੁਣ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਤੇ ਇੱਕ ਪ੍ਰਸ਼ਨ ਪਾ ਦਿੱਤਾ। ਮਹਾਰਾਜ ਕਹਿੰਦੇ, ਮੇਰੇ ਆਉਣ ਤੋਂ ਪਹਿਲਾਂ ਤੁਸੀਂ ਪੂਰਬ ਵੱਲ ਪਾਣੀ ਦੇ ਰਹੇ ਸੀ। ਤੁਸੀਂ ਪਹਿਲਾਂ ਦੱਸੋ ਵੀ ਤੁਸੀਂ ਪੂਰਬ ਵੱਲ ਪਾਣੀ ਕਿਉਂ ਦੇ ਰਹੇ ਸੀ ਤੇ ਪੂਰਬ ਵੱਲ ਪਾਣੀ ਲੈ ਕੌਣ ਰਿਹਾ? ਉਹ ਸਾਰੇ ਲੋਕ ਕਹਿੰਦੇ ਵੀ ਅਸੀਂ ਤਾਂ ਆਪਣੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ। ਸਾਡੇ ਜਿਹੜੇ ਪਿੱਤਰ ਮਰ ਚੁੱਕੇ ਨੇ, ਅਸੀਂ ਉਹਨਾਂ ਨੂੰ ਇਸ਼ਨਾਨ ਕਰਾ ਰਹੇ ਹਾਂ ਤੇ ਜਦੋਂ ਉਹ ਜਲ ਛਕਣਗੇ ਤੇ ਉਹ ਤ੍ਰਿਪਤ ਹੋ ਜਾਣਗੇ। ਉਹ ਸਾਨੂੰ ਇਸ ਕੀਤੇ ਹੋਏ ਕਰਮ ਕਰਕੇ ਆਸ਼ੀਰਵਾਦ ਦੇਣਗੇ ਤੇ ਸਾਨੂੰ ਇਹਦੇ ਨਾਲ ਸੁੱਖ ਮਿਲੇਗਾ। ਗੁਰੂ ਮਹਾਰਾਜ ਕਹਿੰਦੇ, ਤੁਹਾਡੇ ਜਿਹੜੇ ਪਿੱਤਰ ਨੇ ਉਹ ਕਿੰਨੀ ਦੂਰ ਨੇ ਇੱਥੋਂ? ਉਹ ਕਹਿੰਦੇ, ਕਈ ਹਜ਼ਾਰ ਯੋਜਨ ਦੂਰ ਨੇ। ਸੋ ਜਦੋਂ ਗੁਰੂ ਜੀ ਨੇ ਇਹ ਸੁਣਿਆ ਵੀ ਉਹ ਲੋਕ ਇਹ ਕਹਿ ਰਹੇ ਨੇ ਵੀ ਕਈ ਹਜ਼ਾਰ ਯੋਜਨ ਦੂਰ ਨੇ ਸਾਡੇ ਪਿੱਤਰ, ਤਾਂ ਗੁਰੂ ਪਾਤਸ਼ਾਹ ਜੀ ਨੇ ਪੱਛਮ ਵੱਲ ਮੂੰਹ ਕਰਕੇ ਹੋਰ ਤੇਜ਼ੀ ਨਾਲ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਮਹਾਰਾਜ ਹੱਥਾਂ ਨਾਲ ਪਾਣੀ ਦੇਈ ਜਾਣ ਤੇ ਉਹਨਾਂ ਦੀ ਗੱਲ ਨਾ ਸੁਣਨ। ਉਹ ਸਾਰੇ ਕਹਿੰਦੇ ਵੀ ਅਸੀਂ ਤਾਂ ਆਪਣੇ ਬਾਰੇ ਦੱਸਤਾ, ਪਰ ਤੁਸੀਂ ਨਹੀਂ ਕੁਝ ਦੱਸਿਆ ਆਪਣੇ ਬਾਰੇ। ਉਹ ਕਹਿੰਦੇ ਵੀ ਤੁਸੀਂ ਕੌਣ ਹੋ, ਹਿੰਦੂ ਹੋ ਕਿ ਮੁਸਲਮਾਨ? ਤੇ ਇਸ ਪਾਸੇ ਤੁਸੀਂ ਪਾਣੀ ਦੇ ਕੇ ਕਿਹਦੀ ਪਿਆਸ ਬੁਝਾ ਰਹੇ ਹੋ? ਤਾਂ ਬੇਦੀ ਕੁਲ ਦੇ ਦੀਪਕ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਮਹਾਰਾਜ ਕਹਿੰਦੇ, ਜਦੋਂ ਮੈਂ ਗੰਗਾ ਵਿੱਚ ਇਸ਼ਨਾਨ ਕਰਨ ਆਇਆ ਸੀ, ਉਸ ਤੋਂ ਪਹਿਲਾਂ ਮੈਂ ਆਪਣੇ ਖੇਤਾਂ ਵਿੱਚ ਬੀਜ ਬੋ ਕੇ ਆਇਆ ਸੀ। ਮੈਂ ਤਾਂ ਖੁਦ ਇੱਥੇ ਆ ਗਿਆ, ਪਰ ਪਿੱਛੇ ਖੇਤਾਂ ਵਿੱਚ ਪਾਣੀ ਦੇਣ ਵਾਲਾ ਕੋਈ ਨਹੀਂ ਹੈਗਾ। ਮੈਂ ਇੱਥੋਂ ਬੁੱਕ ਭਰ ਭਰ ਕੇ ਪਾਣੀ ਜਿਹੜੀ ਪਾ ਰਿਹਾ, ਉਹ ਮੈਂ ਖੇਤਾਂ ਵਿੱਚ ਪਾਣੀ ਸਾਰਾ ਭੇਜ ਰਿਹਾ। ਮੈਨੂੰ ਐ ਵੀ ਮੈਂ ਤਾਂ ਇੱਥੇ ਆ ਗਿਆ ਤੇ ਮੇਰੇ ਪਿੱਛੋਂ ਕਿਤੇ ਖੇਤ ਸੁੱਕ ਨਾ ਜਾਣ। ਮਹਾਰਾਜ ਕਹਿੰਦੇ, ਮੈਂ ਤਾਂ ਹਰ ਰੋਜ਼ ਪਾਣੀ ਇੱਦਾਂ ਹੀ ਦੇਨਾ। ਸਾਡਾ ਖੇਤ ਬਹੁਤ ਉੱਚੀ ਥਾਂ ਤੇ ਬਣਿਆ ਹੋਇਆ ਹੈ ਤੇ ਜਦੋਂ ਮੀਂਹ ਆਉਂਦਾ ਹੈ ਤਾਂ ਪਾਣੀ ਅੰਦਰ ਟਿਕਦਾ ਨਹੀਂ, ਤਾਂ ਇਸ ਕਰਕੇ ਸਾਰਾ ਪਾਣੀ ਥੱਲੇ ਨੂੰ ਆ ਜਾਂਦਾ ਹੈ। ਹੁਣ ਸਾਧ ਸੰਗਤ ਜੀ, ਇਹ ਗੱਲ ਸੁਣ ਕੇ ਉੱਥੇ ਇਸ਼ਨਾਨ ਕਰਦੇ ਹੋਏ ਲੋਕ ਗੁਰੂ ਸਾਹਿਬ ਜੀ ਨੂੰ ਗਲਤ ਸ਼ਬਦ ਬੋਲਣ ਲੱਗੇ। ਉਹ ਕਹਿੰਦੇ ਵੀ ਤੇਰਾ ਤਾਂ ਪਾਣੀ ਸਾਰਾ ਇੱਥੇ ਹੀ ਡਿੱਗ ਗਿਆ, ਖੇਤਾਂ ਨੂੰ ਕਿਵੇਂ ਚੱਲ ਜਾਏਗਾ? ਉਹ ਕਹਿੰਦੇ, ਤੁਸੀਂ ਇੱਥੇ ਖਲੋ ਕੇ ਪਾਣੀ ਜਿਵੇਂ ਦੇ ਰਹੇ ਹੋ, ਇਹ ਪਾਣੀ ਤੁਹਾਡੇ ਖੇਤਾਂ ਵਿੱਚ ਨਹੀਂ ਜਾਏਗਾ। ਅਸਲ ਵਿੱਚ ਤਾਂ ਸਾਧ ਸੰਗਤ ਜੀ, ਉਹ ਅਣਜਾਣ ਤਾਂ ਖੁਦ ਸਨ, ਕਹਿ ਪਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਹੇ ਨੇ।
ਉਹ ਲੋਕ ਗੁਰੂ ਸਾਹਿਬ ਜੀ ਨੂੰ ਅਣਜਾਣ ਕਹਿੰਦੇ ਨੇ ਤੇ ਕਹਿੰਦੇ ਨੇ ਵੀ ਖੇਤ ਨਹੀਂ ਐਵੇਂ ਹਰੇ ਹੋਣੇ, ਤੁਹਾਨੂੰ ਨਹੀਂ ਇਸ ਗੱਲ ਦਾ ਪਤਾ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੱਛਮ ਵਾਲੇ ਪਾਸੇ ਪਾਣੀ ਦੇਣਾ ਰੋਕ ਦਿੱਤਾ ਤੇ ਉੱਥੇ ਕਾਫੀ ਲੋਕ ਇਕੱਠੇ ਹੋ ਗਏ। ਮਹਾਰਾਜ ਸਾਰੇ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਸਾਰਿਆਂ ਨੇ ਪਰਮੇਸ਼ਰ ਨੂੰ ਭੁਲਾਇਆ ਹੋਇਆ, ਤੁਸੀਂ ਸਾਰੇ ਲੋਕ ਪਰਮੇਸ਼ਰ ਦਾ ਸਿਮਰਨ ਨਹੀਂ ਕਰਦੇ। ਮਹਾਰਾਜ ਕਹਿੰਦੇ, ਸਾਡੇ ਤਾਂ ਖੇਤ ਆ ਕੁਝ ਕੋਹਾਂ ਦੂਰੀ ਤੇ ਹੈ, ਜੇ ਮੇਰਾ ਪਾਣੀ ਇੱਥੋਂ ਦਿੱਤਾ ਹੋਇਆ ਮੇਰੇ ਖੇਤਾਂ ਵਿੱਚ ਨਹੀਂ ਪਹੁੰਚੇਗਾ, ਫੇਰ ਤੁਹਾਡਾ ਪਾਣੀ ਇੱਥੇ ਦਿੱਤਾ ਹੋਇਆ ਤੁਹਾਡੇ ਪਿੱਤਰਾਂ ਤੱਕ ਕਿਵੇਂ ਪਹੁੰਚੇਗਾ, ਜਿਹੜੇ ਕਿ ਤੁਹਾਡੇ ਕਹਿਣ ਦੇ ਅਨੁਸਾਰ ਹਜ਼ਾਰਾਂ ਲੱਖਾਂ ਯੋਜਨ ਦੂਰ ਨੇ। ਮਹਾਰਾਜ ਕਹਿੰਦੇ, ਅਣਜਾਣ ਕਿਹਨੂੰ ਕਹਿੰਦੇ ਹੋ? ਅਣਜਾਣ ਤਾਂ ਤੁਸੀਂ ਹੋ। ਹੁਣ ਸਾਧ ਸੰਗਤ ਜੀ, ਜਦੋਂ ਇਹ ਗੱਲ ਉੱਥੋਂ ਦੇ ਲੋਕਾਂ ਨੇ ਸੁਣੀ, ਉਹ ਸਾਰੇ ਹੈਰਾਨ ਹੋ ਗਏ ਤੇ ਚੁੱਪ ਹੋ ਗਏ। ਹੁਣ ਉਹਨਾਂ ਨੂੰ ਅੱਗਿਓਂ ਕੋਈ ਉੱਤਰ ਨਹੀਂ ਆਉਂਦਾ। ਹੁਣ ਉਹ ਵੀ ਸਾਰੇ ਲੋਕ ਸੋਚਦੇ ਨੇ ਵੀ ਜੇ ਇਹਨਾਂ ਦਾ ਪਾਣੀ ਖੇਤਾਂ ਵਿੱਚ ਨਹੀਂ ਜਾ ਸਕਦਾ ਤਾਂ ਸਾਡਾ ਦਿੱਤਾ ਹੋਇਆ ਪਾਣੀ ਪਿੱਤਰਾਂ ਤੱਕ ਕਿਵੇਂ ਚੱਲ ਜਾਏਗਾ? ਸੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਾਣੀ ਦੇ ਵਿੱਚੋਂ ਬਾਹਰ ਆ ਕੇ ਬੈਠ ਗਏ। ਲੋਕ ਆਈ ਜਾਂਦੇ ਨੇ ਤੇ ਇਸ਼ਨਾਨ ਕਰਕੇ ਜਾਈ ਜਾਂਦੇ ਨੇ। ਜਦੋਂ ਸੰਧਿਆ ਦਾ ਸ਼ਾਮ ਨੂੰ ਸਮਾਂ ਹੋਇਆ ਤਾਂ ਕਈ ਲੋਕ ਤੱਟ ਤੇ ਬੈਠ ਕੇ ਸੰਧਿਆ ਸਮੇਂ ਦਾ ਨੇਮ ਕਰਨ ਲੱਗੇ। ਕਈ ਲੋਕ ਹੱਥ ਵਿੱਚ ਮਾਲਾ ਲੈ ਕੇ ਜਪਣ ਲੱਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਦਿਲਾਂ ਦੀ ਜਾਣਨ ਵਾਲੇ ਨੇ। ਮਹਾਰਾਜ ਨੂੰ ਸਭ ਪਤਾ ਸੀ, ਅੱਜ ਜਿਹੜੇ ਸਾਹਮਣੇ ਮਾਲਾ ਲੈ ਕੇ ਬੈਠੇ ਹੋਏ ਨੇ, ਇਹਨਾਂ ਦਾ ਮਨ ਕਿੱਥੇ ਤੁਰਿਆ ਫਿਰਦਾ ਹੈ। ਹੁਣ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਬਿਰਾਜਮਾਨ ਹੋ ਕੇ ਇਹਨਾਂ ਲੋਕਾਂ ਦੇ ਮਨ ਦਾ ਤਮਾਸ਼ਾ ਵੇਖਦੇ ਨੇ। ਮਹਾਰਾਜ ਉਹਨਾਂ ਲੋਕਾਂ ਨੂੰ ਕਹਿੰਦੇ, ਉਹ ਵੇਖੋ, ਤੁਹਾਡੇ ਬੰਦੇ ਨਰਕਾਂ ਨੂੰ ਜਾ ਰਹੇ ਨੇ, ਉਹ ਵੇਖੋ, ਹੁਣ ਉਹਨਾਂ ਨੂੰ ਕੁੱਟ ਪੈਂਦੀ ਪਈ ਹੈ। ਸਾਧ ਸੰਗਤ ਜੀ, ਇਹ ਗੱਲ ਸੁਣ ਕੇ ਉੱਥੇ ਖੜ੍ਹੇ ਲੋਕਾਂ ਨੇ ਕਿਹਾ ਵੀ ਇਹ ਲੋਕ ਤਾਂ ਪ੍ਰਮਾਤਮਾ ਦਾ ਨਾਮ ਜਪਦੇ ਪਏ ਨੇ, ਇਹ ਨਰਕਾਂ ਵਿੱਚ ਕਿਵੇਂ ਚਲ ਜਾਣਗੇ? ਉਹ ਕਹਿੰਦੇ, ਪਹਿਲਾਂ ਹੀ ਤੁਸੀਂ ਸਵੇਰੇ ਜੋ ਕੰਮ ਕੀਤਾ ਸੀ, ਉਹ ਸਾਡੇ ਤੋਂ ਉਲਟ ਕੀਤਾ ਸੀ, ਹੁਣ ਵੀ ਤੁਸੀਂ ਇੱਥੇ ਬੈਠ ਕੇ ਉਲਟ ਬੋਲਦੇ ਪਏ ਹੋ। ਉਹ ਸਾਰੇ ਲੋਕ ਕਹਿੰਦੇ ਵੀ ਸਾਡੇ ਬੰਦਿਆਂ ਨੂੰ ਜੰਮ ਕਿਉਂ ਮਾਰਨਗੇ, ਉਹ ਤਾਂ ਇੱਥੇ ਬੈਠ ਕੇ ਭਗਤੀ ਕਰਦੇ ਪਏ ਨੇ। ਮਹਾਰਾਜ ਉਹਨਾਂ ਲੋਕਾਂ ਨੂੰ ਕਹਿਣ ਲੱਗੇ ਵੀ ਜਿਹੜੇ ਤੁਹਾਡੇ ਇਹ ਲੋਕ ਨੇ, ਇਹ ਨਾਮ ਨਹੀਂ ਜਪ ਰਹੇ, ਇਹ ਤਾਂ ਸਾਰੇ ਲੋਕ ਮਾਲਾ ਲੈ ਕੇ ਬੈਠੇ ਹੋਏ ਨੇ, ਇਹਨਾਂ ਦਾ ਮਨ ਤਾਂ ਕਿਤੇ ਹੋਰ ਹੈ, ਇਹਨਾਂ ਦਾ ਮਨ ਟਿਕਿਆ ਹੋਇਆ ਨਹੀਂ, ਇਹ ਤਾਂ ਸਿਰਫ ਇੱਕ ਲੋਕ ਦਿਖਾਵਾ ਕਰ ਰਹੇ ਨੇ। ਮਹਾਰਾਜ ਇੱਕ ਵਿਅਕਤੀ ਨੂੰ ਕਹਿੰਦੇ ਵੀ ਭਾਈ, ਤੂੰ ਮਾਲਾ ਲੈ ਕੇ ਬੈਠਾ ਹੈ, ਪਰ ਤੇਰਾ ਤਾਂ ਮਨ ਮੁਲਤਾਨ ਹੈ। ਦੂਸਰੇ ਨੂੰ ਕਹਿੰਦੇ, ਮਹਾਰਾਜ, ਵੀ ਤੂੰ ਵੀ ਮਾਲਾ ਲੈ ਕੇ ਬੈਠਾ ਹੈ, ਪਰ ਤੇਰਾ ਮਨ ਦਿੱਲੀ ਵਿੱਚ ਹੈ। ਉੱਥੇ ਜਿੰਨੇ ਵੀ ਬੰਦੇ ਬੈਠੇ ਸੀ, ਗੁਰੂ ਪਾਤਸ਼ਾਹ ਜੀ ਨੇ ਸਾਰਿਆਂ ਦੇ ਮਨ ਵੇਖ ਲਏ ਤੇ ਉਹਨਾਂ ਸਾਰਿਆਂ ਨੂੰ ਇਹ ਦੱਸ ਦਿੱਤਾ ਵੀ ਉਹਨਾਂ ਸਾਰਿਆਂ ਦੇ ਮਨ ਕਿੱਥੇ-ਕਿੱਥੇ ਨੇ। ਜਦੋਂ ਸਾਧ ਸੰਗਤ ਜੀ ਉਹਨਾਂ ਲੋਕਾਂ ਨੇ ਇਹ ਕੌਤਕ ਵੇਖਿਆ ਤਾਂ ਸਾਧ ਸੰਗਤ ਜੀ ਉਹ ਸਮਝ ਗਏ ਵੀ ਇਹ ਕੋਈ ਸਧਾਰਨ ਪੁਰਸ਼ ਨਹੀਂ, ਇਹ ਮਹਾਂਪੁਰਖ ਨੇ, ਰੱਬ ਦੇ ਪਿਆਰੇ ਨੇ। ਉਹ ਲੋਕ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਮਾਫੀ ਮੰਗਦੇ ਨੇ, ਮਹਾਰਾਜ, ਸਾਨੂੰ ਸਾਡੀ ਗਲਤੀਆਂ ਵਾਸਤੇ ਮਾਫ ਕਰ ਦਿਓ। ਉਹ ਸਾਰੇ ਕਹਿੰਦੇ ਵੀ ਮਹਾਰਾਜ, ਤੁਸੀਂ ਮੁਕਤੀ ਦੇ ਦਾਤੇ ਹੋ, ਮਹਾਰਾਜ ਕਿਰਪਾ ਕਰੋ, ਸਾਨੂੰ ਸਿੱਖੀ ਦੀ ਦਾਤ ਦਿਓ। ਮਹਾਰਾਜ, ਸਾਨੂੰ ਇਹ ਨਹੀਂ ਸੀ ਪਤਾ ਵੀ ਤੁਸੀਂ ਇੰਨੇ ਵੱਡੇ ਮਹਾਂਪੁਰਖ ਹੋ, ਮੁਕਤੀ ਦੇ ਦਾਤੇ ਹੋ, ਤੇ ਮਹਾਰਾਜ, ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਹੋ। ਇਹ ਕਹਿ ਕੇ ਉੱਥੋਂ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਸੋ ਸਾਧ ਸੰਗਤ ਜੀ, ਅਸੀਂ ਪਹਿਲਾਂ ਵਿਚਾਰ ਕੀਤੀ ਸੀ ਵੀ ਉਹ ਕਿਹੜਾ ਕੰਮ ਹੈ ਵੀ ਜਿਹਦੇ ਨਾਲ ਸਾਨੂੰ ਮੁਕਤੀ ਮਿਲ ਸਕਦੀ ਹੈ, ਉਹ ਕਿਹੜਾ ਕੰਮ ਹੈ ਜਿਹਦੇ ਨਾਲ ਸਾਨੂੰ ਸੱਚਖੰਡ ਵਿੱਚ ਥਾਂ ਮਿਲ ਸਕਦੀ ਹੈ। ਤਾਂ ਸਾਧ ਸੰਗਤ ਜੀ, ਉਹ ਕੰਮ ਹੈ ਨਾਮ, ਪਰਮੇਸ਼ਰ ਦਾ ਨਾਮ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ, ਮੂਲ ਮੰਤਰ ਦਿੱਤਾ। ਅਸੀਂ ਗੁਰੂ ਸਾਹਿਬ ਜੀ ਦੇ ਮੰਤਰ ਨੂੰ ਜਪ ਕੇ ਆਪਣੀ ਹਉਮੈ ਨੂੰ ਨਾਸ਼ ਕਰ ਸਕਦੇ ਹਾਂ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਿਵਾਸ ਲੈ ਸਕਦੇ ਹਾਂ। ਸਾਧ ਸੰਗਤ ਜੀ, ਪੁਰਾਤਨ ਗੁਰਸਿੱਖ ਜਦੋਂ ਵੀ ਕੋਈ ਵੀ ਕੰਮ ਕਰਿਆ ਕਰਦੇ, ਭਾਵੇਂ ਕਿਰਤ ਕਰਦੇ, ਭਾਵੇਂ ਖੇਤੀਬਾੜੀ ਕਰਦੇ, ਕੋਈ ਦੁਕਾਨ ਤੇ ਦੁਕਾਨਦਾਰੀ ਕਰੇ, ਕੋਈ ਘਰ ਦਾ ਕੰਮ ਕਰੇ, ਸਾਧ ਸੰਗਤ ਜੀ, ਪੁਰਾਤਨ ਗੁਰਸਿੱਖਾਂ ਦੇ ਵਿੱਚ ਇਹ ਇੱਕ ਆਦਤ ਸੀ, ਉਹ ਗੁਰੂ ਸਾਹਿਬ ਜੀ ਦਾ ਨਾਮ ਹਰ ਵਕਤ ਜਪਦੇ ਰਹਿੰਦੇ, ਗੁਰੂ ਪਾਤਸ਼ਾਹ ਜੀ ਦਾ ਗੁਰਮੰਤਰ ਜਪਦੇ ਰਹਿੰਦੇ ਜਾਂ ਮੂਲ ਮੰਤਰ ਕਰਦੇ ਰਹਿੰਦੇ। ਤਾਂ ਸਾਧ ਸੰਗਤ ਜੀ, ਇਸੀ ਕਾਰਨ ਉਹਨਾਂ ਦੇ ਜੀਵਨ ਇੰਨੀ ਚੜ੍ਹਦੀ ਕਲਾ ਵਿੱਚ ਸੀ। ਤੇ ਅੱਜ ਦੇ ਸਮੇਂ ਸਾਧ ਸੰਗਤ ਜੀ, ਅਸੀਂ ਨਾ ਤਾਂ ਗੁਰਮੰਤਰ ਜਪਦੇ ਹਾਂ ਤੇ ਨਾ ਹੀ ਮੂਲ ਮੰਤਰ ਜਪਦੇ ਹਾਂ। ਹਰ ਵਕਤ ਅਸੀਂ ਪੈਸਾ ਕਮਾਉਣ ਦੀ ਹੋੜ ਵਿੱਚ ਹਾਂ, ਹਰ ਵਕਤ ਪ੍ਰਾਪਰਟੀਆਂ ਬਣਾਉਣ ਦੀ ਹੋੜ ਵਿੱਚ ਹਾਂ। ਸਾਧ ਸੰਗਤ ਜੀ, ਇੱਕ ਦਿਨ ਵਿੱਚ 24 ਘੰਟੇ ਨੇ। 24 ਘੰਟਿਆਂ ਦੇ ਵਿੱਚੋਂ ਕਿੰਨੇ ਘੰਟੇ ਤਾਂ ਅਸੀਂ ਸੌਂ ਕੇ ਬਤੀਤ ਕਰ ਦਿੰਦੇ ਹਾਂ। ਉਸ ਤੋਂ ਬਾਅਦ ਉੱਠ ਕੇ ਅਸੀਂ ਕਿਰਤ ਕਰਨ ਚਲੇ ਜਾਂਦੇ ਹਾਂ, ਫਿਰ ਖਾਂਦੇ ਪੀਂਦੇ ਹਾਂ, ਫਿਰ ਕੰਮ ਕਰਨ ਤੋਂ ਬਾਅਦ ਘਰੇ ਆ ਕੇ ਟੀਵੀ ਦੇਖ ਲੈਂਦੇ ਹਾਂ, ਫੋਨ ਚਲਾ ਲੈਂਦੇ ਹਾਂ। ਪਰ ਸਾਧ ਸੰਗਤ ਜੀ, ਨਾਮ ਕਦੋਂ ਜਪਿਆ? ਸਾਰਾ ਦਿਨ ਐਵੇਂ ਬਤੀਤ ਕਰ ਲਿਆ। ਇਸੇ ਤਰੀਕੇ ਸਾਰੀ ਜ਼ਿੰਦਗੀ ਬਤੀਤ ਕਰ ਦਿੰਦੇ ਹਾਂ। ਜਿਹੜਾ ਕੰਮ ਅਸੀਂ ਕਰਨਾ ਸੀ, ਉਹ ਤਾਂ ਕੰਮ ਅਸੀਂ ਕੀਤਾ ਹੀ ਨਹੀਂ, ਨਾਮ ਜਪਣ ਦਾ। ਸੋ ਸਾਧ ਸੰਗਤ ਜੀ, ਸਭ ਤੋਂ ਵਧੀਆ ਤਰੀਕਾ ਇਹੀ ਹੈ ਵੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ, ਬਾਣੀ ਪੜ੍ਹੀਏ, ਸਿਮਰਨ ਦਾ ਅਭਿਆਸ ਕਰੀਏ, ਮੂਲ ਮੰਤਰ ਦਾ ਅਭਿਆਸ ਕਰੀਏ। ਤੇ ਦੂਸਰਾ, ਸਾਰੇ ਦਿਨ ਦੇ ਵਿੱਚ ਜਦੋਂ ਕਿਰਤ ਕਰਨ ਲੱਗੀਏ ਤਾਂ ਉਦੋਂ ਨਾਲ-ਨਾਲ ਗੁਰਮੰਤਰ ਦਾ ਜਾਪ ਕਰਦੇ ਰਹੀਏ। ਸਾਧ ਸੰਗਤ ਜੀ, ਜੇ ਤਾਂ ਅਸੀਂ ਹਰ ਵਕਤ ਗੁਰੂ ਸਾਹਿਬ ਜੀ ਨੂੰ ਆਪਣੇ ਹਿਰਦੇ ਵਿੱਚ ਯਾਦ ਕਰਦੇ ਰਵਾਂਗੇ ਨਾ, ਫੇਰ ਤਾਂ ਅਸੀਂ ਗੁਰੂ ਸਾਹਿਬ ਜੀ ਦੀ ਬੇਅੰਤ ਖੁਸ਼ੀਆਂ ਲੈ ਸਕਦੇ ਹਾਂ।